ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ ਸਾਰਿਆਂ ਤੇ। ਬਾਕੀ ਮੋਟਰ ਬੈਠੇ ਆ ਬਾਈ ਆਏ ਵੇ ਵੀ ਅੱਜ ਦੱਖਣ ਚੱਲਿਆ, ਚਲੋ ਘੱਟ ਚੱਲਿਆ ਥੋੜਾ ਜਿਹਾ। ਜਿਹੜਾ ਪਰਸੋਂ ਮੀਂਹ ਪਿਆ ਉਹਦੇ ਕਰਕੇ ਮੌਸਮ 'ਚ ਥੋੜਾ ਜਿਹਾ ਤਬਦੀਲੀ ਆਈ ਵੀ ਹੈ, ਮੌਸਮ ਠੰਡਾ, ਉਨਾ ਗਰਮ ਨਹੀਂ ਹੈਗਾ ਜਿਹੜਾ ਪੰਜ ਸੱਤ ਦਿਨ ਪਹਿਲਾਂ ਤਾਂ ਬਹੁਤ। ਚਲੋ ਦੱਖਣ ਹਲੇ ਵੀ ਹੈ ਚੱਲਦਾ ਚੱਲਦਾ ਠੰਡਾ। ਹੁਣ ਜਿਹੜੀ ਪਛਵਾ ਪਛਵਾ ਦੀ ਚੀਜ਼ ਕੁਛ ਹੋਰ ਹੈ, ਆਪਾਂ ਪਹਿਲਾਂ ਵੀ ਦੇਖਿਆ ਜਿਹੜਾ ਦੱਖਣ ਦੱਖਣ ਦਾ ਹੱਡ ਪੈਰ ਦੁਖਣ ਲੱਗ ਜਾਂਦਾ, ਇਹਦੇ ਵਿੱਚ ਤਾਂ ਉਹੀ ਨਹੀਂ ਕੰਮ ਕਾਰ ਕਰਨਾ ਰੋਜ਼ ਹੀ ਕਰਦੀ ਹੈਗੀ। ਬਾਕੀ ਚੱਲਦਾ ਬਾਈ ਪਨੀਰੀਆਂ ਦਾ ਕੰਮ ਚੱਲਦੇ ਆ, ਬਿਜਾਈ ਚੱਲਦੀ ਹੈ। ਵੀ ਲਾਈਟ ਨਾ ਹੁਣ ਪਰਸੋਂ ਦੀ ਭੱਜੀ ਵੀ ਆ, ਤੰਗ ਕਰਦੀ ਥੋੜਾ ਜਿਹਾ। ਜਨਰੇਟਰਾਂ ਕਰੇ ਚੱਲਦਾ, ਪਨੀਰੀਆਂ ਨੂੰ ਪਾਣੀ ਸਮਕਾ ਦਿਨ 'ਚ ਵੀ ਦੋ ਦੋ ਵਾਰ ਲਾਉਣਾ ਪੈ ਜਾਂਦਾ, ਸਾਂਝੇ ਸਵੇਰ ਪਾਉਣਾ ਪੈਂਦਾ। ਚਲੋ ਜੇ ਆਪਾਂ ਬੀਜਦੇ ਆ ਹੁਣ ਕਈ ਵਾਰ ਅਸੀਂ ਦੇਖਿਆ ਕਹਿੰਦੇ ਵੀ ਅਸੀਂ ਜਦ ਤੇ ਪਾਣੀ ਭਰਤਾ ਕਦੇ ਕੱਢੀ ਨਹੀਂ ਹੈਗਾ ਪਨੀਰੀ ਵਿੱਚ ਤੇ। ਵੀ ਅਸੀਂ ਹੁਣ ਸਾਡੇ ਇੱਥੇ ਚਲੋ ਆਪਣੇ ਆਪਣੇ ਇਲਾਕੇ ਦਾ ਹੋ ਜਾਂਦਾ ਕੋਈ ਫਰਕ, ਸਾਡੇ ਹਰੇਕ ਜੇ ਪਨੀਰੀ ਸਵੇਰਿਓਂ ਭਰੀਏ ਤਾਂ ਦੁਪਹਿਰੇ ਨੂੰ ਦਸ ਗਿਆਰਾਂ ਕੁ ਵਜੇ ਪਾਣੀ ਕੱਢ ਦੇਣਾ, ਕਿ ਜਿੰਨਾ ਪਾਣੀ ਗਰਮ ਹੋ ਜਾਂਦਾ ਉਹਦੇ ਵਿੱਚ ਪਨੀਰੀ ਕਮਲਾਈ ਜਾਂਦੀ ਹੈ। ਪਰ ਹੁਣ ਜਿਨ੍ਹਾਂ ਦੇ ਅਸੀਂ ਕਈਆਂ ਦੇਖਿਆ ਕੱਢਦੇ ਨਹੀਂ ਹੈਗੇ, ਉਹ ਉਹਨਾਂ ਦੇ ਵੀ ਜਾਂਦੀ ਹੈ। ਵੀ ਸ਼ਾਮ ਨੂੰ ਮਾੜਾ ਮੋਟਾ ਫੇਰ ਪਾ ਕੇ ਫੇਰ ਕੱਢ ਦੇਣਾ ਪਾਣੀ, ਪੰਜ ਚਾਰ ਕੁ ਦਿਨ ਫਿਰ ਐਕਣਾ ਹੁੰਦਾ, ਇਹਨਾਂ ਨੂੰ ਫਿਰ ਸੋਹਣੀ ਅਡਾਰ ਜੀ ਹੋ ਜਾਂਦੀ ਹੈ, ਫਿਰ ਨਹੀਂ ਪਾਣੀ ਕੱਢਣਾ ਪੈਂਦਾ, ਫਿਰ ਲਾਉਂਦਾ ਹੀ ਹਿਸਾਬ ਗੱਲ ਵੀ ਚਲੋ ਵਧੀਆ ਚੱਲਦਾ, ਦੇਖਦੇ ਆ। ਬਾਕੀ ਲਵਾਈ ਕਰੀ ਵੀ ਆ ਹੁਣ ਸਾਡੇ ਕਿ ਨਹੀਂ ਪੰਜ ਜੂਨ ਤੇ, ਪਰ ਲਾਉਣੀ ਆਪਾਂ ਨੇ ਲੇਟੇ ਆ, ਆਪਾਂ ਤਾਂ ਉਹੀ ਵੀਹ ਦੇ ਗੇਟ 'ਚ ਜਾ ਕੇ ਲੱਗਣੀ ਆ। ਕਿਉਂ ਵੀਹ ਤੇ ਪਹਿਲਾਂ ਲੱਗ ਜੂਗੀ, ਦੋ ਚਾਰ ਦਿਨ ਸਤਾਰਾਂ ਅਠਾਰਾਂ ਨੂੰ ਲੱਗ ਜੂਗੀ, ਉਹੀ ਜਿਹੜੇ ਪੱਚੀ ਛੱਬੀ ਦਿਨ ਦੀ ਪਨੀਰੀ ਲੱਗਣੀ ਹੈ, ਬਾਈ ਨੂੰ ਬੀਜ ਹੋਈ ਆਪਣੇ ਵੀ। ਬਾਕੀ ਹੁਣ ਪਨੀਰੀ ਪਰ ਦੇਖਦੇ ਆ। ਪਿਛਲੇ ਸਾਲ ਵੀ ਆਪਾਂ ਬੀਜੀ ਦੀ ਸਵਾ ਚੌਂਤੀ ਦੀ, ਉਹ ਹਾਈਬ੍ਰਿਡ ਬੀਜ ਤਾਂ, ਪਰ ਉਹ ਵੀ ਬਹੁਤ ਕਹਿੰਦੇ ਹਾਈਬ੍ਰਿਡ ਬੀਜ ਛੇਤੀ ਤਿਆਰ ਹੋ ਜਾਂਦਾ। ਆਪਣੇ ਦੇਖਿਆ ਜੀ ਤੁਸੀਂ ਪੀਲੀ ਪੀਲੀ ਜਿਹੀ ਹੋਏਗੀ, ਪਤਾ ਨਹੀਂ ਕਾਹਤੇ ਸੁੱਕੀ ਗਈ ਵਿੱਚੇ, ਬਹੁਤ ਜ਼ੋਰ ਲਾਉਣਾ ਪਿਆ, ਇੰਨਾ ਰੇਹ ਪੱਤ ਪਾਇਆ ਉਹਦੇ ਤਾਂ ਮਸੋਂ ਉੱਠੀ ਤੀ ਵੀ ਹਾਈਬ੍ਰਿਡ ਤੀ ਜਿਹੜੀ। ਬਾਕੀ ਹੁਣ ਆ ਦੇਖਦੇ ਛੱਬੀ ਕਿਆ ਕਰਦੀ ਆ, ਇਹ ਵੀ ਕਹਿੰਦੇ ਵੀਹ ਬਾਈ ਦਿਨ ਚ ਤਿਆਰ ਹੋ ਜਾਂਦੀ ਹੈ। ਬਾਕੀ ਹੁਣ ਫਸਲ ਪਰ ਤਿਆਰ ਪਾਉਣਾ, ਡਾਇਆ ਵੀ ਪਾਇਆ ਆਪਾਂ ਨੇ ਇਹਦੇ ਵਿੱਚ, ਪਟਾਸ ਵੀ ਪਾਈ ਹੈ, ਸਲਫਰ ਵੀ ਪਾਈ ਹੈ ਪਹਿਲਾਂ, ਹੁਣ ਆਪਣਾ ਕਰਨੇ ਸੁਪਰ ਵੀ ਪਾਤਾ, ਚਾਰ ਕਿਸਮ ਦਾ ਰੇਹ ਪਾਤਾ ਇਹਦੇ ਵਿੱਚ। ਬਾਕੀ ਹੁਣ ਜੰਮਣ ਪਰ ਅੱਜ ਸਵੇਰੇ ਭਰਤੇ ਤੇ ਸਵੇਰੇ ਸਮਕਾ ਕੰਮ ਬਹੁਤਾ ਨਹੀਂ ਸੀਗਾ ਆਪਣੇ ਕੋਲ ਵੀ, ਤੁਹਾਨੂੰ ਪਤਾ ਵੀ ਮੈਂ ਕਹਿੰਦਾ ਦਸ ਕੁ ਮਿੰਟ ਵੀ ਲੱਗੇ ਹੋਣੇ ਵਿੱਚ ਵਿੱਕੀ ਨਾਲ ਹੀ ਭਰਨੇ ਨੂੰ। ਵੀ ਇੰਨੇ ਜੇ ਇੱਕ ਕ੍ਰਾਸ ਵੀ ਹਿੱਲ ਗਿਆ ਉਹਦਾ ਸ਼ਾਬਟ ਦਾ, ਅੱਜ ਕ੍ਰਾਸ ਵੀ ਲੈ ਕੇ ਆਉਣਾ ਆਪਾਂ ਨੇ। ਵੀ ਹਲੇ ਲਾਈਟ ਦਾ ਕੋਈ ਪੱਕਾ ਪਤਾ ਨਹੀਂ ਹੈਗਾ ਵੀ ਕਦ ਆਉਣੀ ਹੈ ਲਾਈਟ। ਅੱਜ ਸਮਝ ਲਓ ਤੀਆ ਦਿਨ ਹੋ ਗਿਆ, ਹਲੇ ਤੱਕ ਆਈ ਨਹੀਂ ਹੈਗੀ। ਆਪਾਂ ਹੁਣ ਤਕਰੀਬਨ ਬਾਰਾਂ ਸਾਢੇ ਬਾਰਾਂ ਟਾਈਮ ਹੋਇਆ ਵਾ, ਮੋਟਰ ਪਰੇ ਬੈਠੇ ਆ, ਦੁਪਹਿਰਾ ਐਂ ਟਿਕਿਆ ਵਾ ਵੀ, ਪਰ ਇੰਨੀ ਗਰਮੀ ਨਹੀਂ ਹੈਗੀ ਅੱਜ, ਗਰਮੀ ਘੱਟ ਹੈ। ਕਿਉਂ ਪਰਸੋਂ ਥੋੜ੍ਹੀ ਜ਼ਿਆਦਾ ਦੀ, ਫਿਰ ਪਰਸੋਂ ਹਨੇਰੀ ਨਾਲ ਚੱਕਦਾ, ਕਈ ਜਗ੍ਹਾ ਹਨੇਰੀ ਨੇ ਨੁਕਸਾਨ ਬਹੁਤ ਕਰਿਆ ਵੀ ਐਹਣ ਵੀ ਪਈ ਹੈ। ਅੱਜ ਵੀ ਆਪਾਂ ਇੱਧਰ ਰਿਸ਼ਤੇਦਾਰੀ ਜਾ ਕੇ ਆਏ ਆ ਕਰਾਲੀ ਏਰੀ 'ਚ, ਉਹ ਕਹਿੰਦੇ ਵੀ ਸਾਡੇ ਮੀਂਹ ਸੋਹਣਾ ਪਿਆ, ਸਾਡੇ ਮੀਂਹ ਘੱਟ ਪਿਆ ਤਾ ਜੀ। ਸਾਡੇ ਤਾਂ ਮੀਂਹ ਬਾ ਭੂਰ ਜੀ ਪਈ ਜਿਹੜੀ ਪਈ ਦੀ ਵੀ ਉੱਧਰ ਨਹੀਂ, ਉਹ ਐਹਣ ਵੀ ਪਈ ਆ ਉੱਧਰ ਨੂੰ, ਸਾਡੇ ਐਹਣ ਦਾ ਕੋਈ ਚੱਕਰ ਨਹੀਂ ਤਾਂ ਹੈਗਾ। ਵੀ ਚਲੋ ਬਹੁਤ ਵਧੀਆ ਚੱਲਦਾ ਜੀ ਕਾਰੋਬਾਰ। ਹੋਰ ਜਿਹੜੇ ਚੱਲਦੇ ਆਪਾਂ ਤੁਹਾਨੂੰ ਦਿਖਾਉਂਦੇ ਦਿਹਾੜੀ ਦਾ ਵੀ।
ਕਈ ਵੀ ਨਾ ਕਮੈਂਟ 'ਚ ਕਹੀ ਜਾਂਦੇ ਵੀ ਜਾਨ ਮਾਹਲ ਕਿੱਥੇ ਆ। ਮੈਂ ਪਹਿਲਾਂ ਵੀ ਕੱਲ੍ਹ ਹੀ ਵੀਡੀਓ ਦੇ ਵਿੱਚ ਦੱਸਿਆ ਦਾ ਵੀ ਜਾਨ ਮਾਹਲ ਘਰੇ ਆ ਬਾਈ। ਚਲੋ ਹੁਣ ਬਾਹਰ ਆਪਣੇ ਇੱਧਰ ਉੱਧਰ ਦੇ ਕੰਮ ਹੁੰਦੇ ਆ, ਵੀ ਐਡਾ ਕੋਈ ਚੱਕਰ ਨਹੀਂ ਹੈਗਾ। ਚਲੋ ਮਾੜਾ ਮੋਟਾ ਹੁੰਦਾ ਜਿਕਣਾ ਵੀਡੀਓ ਦੇ ਵਿੱਚ ਆਇਆ ਤਾਂ ਪੁੱਛ ਪੜਤਾਲ ਮਾੜੀ ਮੋਟੀ ਕਰਦੇ ਹੋ, ਹੋਲੀ ਗੱਲਬਾਤ, ਕੋਈ ਚੱਕਰ ਨਹੀਂ ਹੈਗਾ ਇਹਨਾਂ ਵੀ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਬਾਕੀ ਘਰੇ ਆ ਉਹ ਹੁਣ ਆਪਣੀ ਉਹਦੇ ਗੱਲ ਤੇ ਮੈਨੂੰ ਸਵੇਰੋਂ ਹੀ ਮਿਲਿਆ ਇੱਥੇ ਮੋਟਰ ਪਰ ਆਪਣੇ ਪਾਣੀ ਲਾਉਂਦੇ ਤੇ ਅਸੀਂ ਉਰੇ ਪਨੀਰੀ ਭਰੀ ਆ ਕੱਲ੍ਹ ਸ਼ਾਮ ਨੂੰ ਵੀ ਘਰੇ ਦਾ ਵੀ ਕੋਈ ਨਹੀਂ ਹੈਗਾ। ਚਲੋ ਕੋਈ ਕਮੈਂਟਾਂ 'ਚ ਕੁਛ ਦੱਸਦਾ, ਕੋਈ ਕੁਛ ਦੱਸਦਾ, ਗਲਤ ਹੈ ਕਹਿੰਦੇ ਮਾਸੜ ਝੂਠ ਬੋਲਦਾ। ਆਪਾਂ ਬਾਈ ਝੂਠ ਆਪਾਂ ਕਾਹਨੂੰ ਬੋਲਣਾ, ਜਿਹੜੀ ਗੱਲ ਆਪਾਂ ਆਪਾਂ ਨੂੰ ਸੰਸ ਫਿਰ ਮਿਲਦਾ ਘਰੇ ਆ, ਕੋਈ ਗੱਲ ਨਹੀਂ ਹੈਗੀ ਇਹ ਜੀ। ਜਿਹੜੇ ਬਲੌਗ ਅਗਲੇ ਨੇ ਚਾਰ ਪੰਜ ਦਿਨ ਵਾਸਤੇ ਬੰਦ ਕਰੇ, ਹੁਣ ਪਾਉਣ ਨੂੰ ਪਾ ਦੂਗਾ, ਇੱਕ ਅੱਧੇ ਦਿਨ ਚ ਪੈਣ ਲੱਗ ਜੂਗੇ ਵੀ ਜਾਂ ਸੈੱਟ ਜਿਹਾ ਹੋ ਗਿਆ ਮਾੜਾ ਜਿਹਾ। ਤੁਹਾਨੂੰ ਪਤਾ ਹੀ ਵੀ ਚੈਕਿੰਗਾਂ ਜਿਹੀਆਂ ਜ਼ਿਆਦਾ ਚੱਲਦੀਆਂ, ਵੀ ਇਹ ਚੀਜ਼ ਤੇ ਬਚਾਓ ਚਾਹੀਦਾ ਵੀ ਠੀਕ ਹੈ, ਕੋਈ ਜਿਹੀ ਜੀ ਗੱਲਬਾਤ ਨਹੀਂ ਹੈਗੀ। ਚਲੋ ਬਾਕੀ ਦਿਖਾਉਂਦੇ ਜੀ ਆਪਾਂ ਤੁਹਾਨੂੰ ਹੋਰ ਜਿਹੜੇ ਕਾਰੋਬਾਰ ਚੱਲਦੇ ਆ। ਲਓ ਬਾਜੀ ਕਰਤਾ ਉਦਘਾਟਨ ਸ਼ੁਰੂ।
ਹੂੰ
ਇੱਕ ਹੋਰ ਹੈ ਵੀ ਕਈ ਕਿਸਮ ਦਾ ਹੁੰਦਾ, ਇੱਕ ਤਾਂ ਭੁੰਨ ਕੇ ਖਾਂਦੇ ਆ, ਇੱਕ ਕੱਚੀ ਖਾਂਦੇ ਆ।
ਹੂੰ
ਹੈਂ
ਚਾਚਾ ਕੱਚੇ ਲੱਗਾ ਬਗਾਣ ਇਹ ਹੁਣ ਮੂੰਹ ਨੂੰ ਲੱਗ ਗਿਆ ਹੁਣ।
ਅੱਜ ਬਾਈ ਸ਼ੁਰੂਆਤ ਕਰਤੀ ਇਹਦੀ।
ਹੂੰ ਹੁਣ ਇਹਨੇ ਰੋਜ਼ ਮੰਗੀ ਕਰਨੀ ਆ।
ਹੂੰ
ਆਹ ਦਸ ਪੰਦਰਾਂ ਦਿਨ ਦੀ ਖੇਲ ਆ ਬਸ।
ਬਸ ਇਹ ਬਾਈ ਜਿਹੜਾ ਚਾਰੇ ਵਾਲੀ ਆ ਨਾ ਮੱਕੀ ਆਪਣੀ ਡੰਗਰਾਂ ਨੂੰ ਪੈਂਦੀ, ਉਹਦੇ ਵਿੱਚ ਲੱਗ ਗਿਆ ਪੱਕਣ ਇਹ ਬਾਈ।
ਤੋਤਾ ਵਾ ਖੜੀਸਾ ਪਾਉਂਦਾ ਵਾ।
ਤੋਤਾ ਘੜੀਸਾ ਪਾਉਂਦਾ, ਬੈਣਾ ਜਿਹੜੀਆਂ ਕਹਿੰਦੇ ਨਾ ਆਪਾਂ ਨੀਲ ਗਊਆਂ ਕਹਿੰਦੇ ਜਿਹਨਾਂ ਨੂੰ, ਉਹ ਬਹੁਤ ਨੁਕਸਾਨ ਕਰਦੀਆਂ ਨਾ।
ਹੂੰ ਹੂੰ
ਤੋੜੀ ਪਈ ਆ ਮੱਕੀ ਵੀ ਸਵਾਦ ਵੀ ਕੁੱਕੜੀ ਖਾਣ ਨੂੰ ਇਹੀ ਲੱਗਦੀ ਆ। ਜਿਹੜੀ ਆਪਣੀ ਚਾਰੇ ਵਾਲੀ ਹੈ, ਜਿਹੜੀ ਦੂਏ ਚਾਰੇ ਵਾਲੀ ਹੈ ਚਾਰ ਵਾਲੀ, ਉਹ ਨਹੀਂ ਸਵਾਦ ਹੈਗੀ, ਉਹ ਹਾਈਬ੍ਰਿਡ ਹੈ।
ਹੂੰ ਹਾਂ ਹੂੰ
ਹਾਈਬ੍ਰਿਡ ਕਰਕੇ ਉਹਦਾ ਸਵਾਦ ਹੋਰ ਹੁੰਦਾ, ਇਹ ਥੋੜ੍ਹੀ ਜਿਹੀ ਦੇਸੀ ਉਹਦੇ ਚ ਆ ਜਾਂਦੀ ਹੈ। ਹੁਣ ਅਸੀਂ ਖਾ ਰਹੇ ਹਾਂ ਇਸ ਟਾਈਮ ਆਹ ਵੀ ਇਹਦੇ ਚ ਮਠਿਆਸ ਹੈਗੀ ਆ।
ਪੂਰੀ ਐ ਨਾ ਹੁਣ ਤਾਂ ਹੀ ਕਹਿੰਦਾ ਮੂੰਹ ਨੂੰ ਲੱਗ ਗਈ, ਹੁਣ ਰੋਜ਼ ਲੱਭਣੀ ਪਈ ਜਾਂਦੀ ਹੈ।
ਹੂੰ ਬਾਹਰ ਰੱਖਦੇ ਨੇ ਪੰਜ ਸੱਤ ਤਾਂ ਇਹਨੇ ਫੇਰ ਗੇੜਾ ਵੱਜੀ ਜਾ ਕਰਨਾ।
ਹੂੰ ਇਹਦਾ ਦੱਖਣ ਅੱਗੇ ਬਹੁਤ ਔਖੀ ਬਣ ਦਿੱਤੀ ਆ।
ਹਾਂ, ਇੱਕ ਦੱਖਣ ਕਰਦਾ ਜੀ ਖਰਾਬ, ਦੱਖਣ ਅੱਜ ਫੇਰ ਸਾਡੇ ਚੜਿਆ ਜ਼ਿਆਦਾ। ਇੱਧਰ ਜਨਰੇਟਰ ਗੱਲੇ ਲਾਈਟ ਆਈ ਨਹੀਂ, ਪਰਸੋਂ ਦੀ ਹਨੇਰੀ ਨੇ ਖਰਾਬ ਕਰਿਆ ਵਾ ਕੰਮ। ਪਨੀਰੀਆਂ ਨੂੰ ਲਾ ਕੇ ਹਟਿਆ ਪਾਣੀ, ਇਹ ਵੀ ਥੋੜ੍ਹਾ ਜਿਹਾ ਫਿਰ ਤੁਹਾਨੂੰ ਪਤਾ ਵੀ ਜ਼ਰੂਰੀ ਹੈ। ਪਰਸੋਂ ਦੀ ਬਿਜਾਈ ਹੋਈ ਵੀ, ਕੋਈ ਕੱਲ੍ਹ ਦੀ ਬਿਜਾਈ ਹੋਈ ਵੀ ਹੈ।
ਮੈਂ ਪਾਪਾ ਜੀ ਕਹਿੰਦਾ ਕਹਿੰਦਾ ਮੰਡ ਕੇ ਬੀਜ ਦਿੰਦਾ ਪਾਪਾ ਨੇ ਜੀ। ਮੈਂ ਇੱਥੇ ਬੀਜ ਦੇਣੀ ਮੋਟਰ ਕੋਲ, ਬਾਅਦ ਉੱਥੇ ਤਾਂ ਜਨਰੇਟਰ ਜੋਗੀ ਰਹਿ ਜਾਣਾ ਤਾਂ ਰੋਜ਼ ਲੈ ਜਾਓ ਰੋਜ਼ ਲੈ ਕੇ ਆਓ। ਚਾਚੇ ਨੇ ਕੱਚੀ ਚੱਬਤੀ।
ਪਹਿਲਾਂ ਦਿਨ ਚ ਬਹੁਤ ਹਨੇਰੀ ਜਿਹੀ ਆਉਂਦੀ ਆ।
ਹੂੰ।
ਗੁਰੂ ਗੁਰੂ।
ਬਸ ਬਸ ਬਸ।
ഇങ്ങോട്ടല്ലേ ਆ ਗਿਆ।
ਹਾਂ ਟਾਪਾ।
ਹਾਂ, ਤਾਂ ਟਾਈਮ ਮੈਂ ਕਿੰਨੇ ਕਾ ਹੋ ਜਾ। ਤੂੰ ਤੂੰ ਕਸ਼ਾ ਤੂੰ ਕੰਮ ਤੂੰ ਕਰੂੰ।
ये माल बड़ा पैर नीचे ऊपर है, बना हुआ पूरा।
ਉਹ ਹੀ ਲੱਗੇ ਵੇ ਟਾਇਲ ਵਾਲੇ ਲਾਉਣ ਇੱਧਰ। ਦੂਏ ਮਿਸਤਰੀ ਤਾਂ ਮੈਨੂੰ ਲੱਗਦਾ ਨਹੀਂ ਹੋਰ ਕੋਈ ਆਇਆ ਵਾ। ਕੰਮ ਹੁਣ ਜਿਹੜਾ ਚੱਲਦਾ ਹੌਲੀ ਹੌਲੀ ਚੱਲਦਾ ਟਾਇਲਾਂ ਵਾਲਾ ਹੀ। ਇਹ ਵੀ ਨਹੀਂ ਆਏ ਲੂਪਰਾਂ ਵਾਲੇ ਅੱਜ। ਨਹੀਂ, ਅੱਜ ਕੋਈ ਮਿਸਤਰੀ ਨਹੀਂ ਪਹੁੰਚਿਆ ਬਾਬਾ ਵੀ ਹੈਗੇ ਟਾਇਲਾਂ ਵਾਲੇ ਬਾਈ ਅੱਜ।
ਬੱਜੋ।
ਚਲੋ ਆਪਾਂ ਨੇ ਵੀ ਸ਼ਾਫਟ ਜਾਂ ਇੱਕ ਕ੍ਰੋਸ ਜਿਹਾ ਸਵੇਰੋਂ ਹੋ ਗਿਆ ਖਰਾਬ, ਉਹ ਲੈ ਕੇ ਆਏ ਤੇ ਅੱਜ ਹੁਣ ਪਾ ਕੇ ਲਿਆਉਂਦੇ ਇੱਕ ਵਾਰ ਉਹਦਾ, ਕਿਉਂ ਲਾਈਟ ਹਲੇ ਸਾਡੇ ਆਈ ਨਹੀਂ ਹੁਣ ਤੱਕ, ਜਨਰੇਟਰ ਕਰੇ ਚੱਲਣਾ ਕੰਮ ਜਿੰਨਾ ਹੈਗਾ। ਆਹ ਕ੍ਰੋਸ ਟੁੱਟਿਆ ਸੀ ਸਵੇਰੋਂ ਆਪਣੇ ਦਾ। ਮੈਂ ਹੈ ਸਾਈਕਲੀਆਂ ਵੀ ਲੱਗ ਕੇ ਬਣਾਉਣ,
ਹੋਰ।
ਇਹ ਟਾਇਰ ਸਾਈਕਲੀਆਂ ਨੂੰ ਹੁੰਦੇ ਆ। ਮੈਂ ਕਿਹਾ ਤੁਸੀਂ ਤਵੀਆਂ ਨੂੰ ਪਾਉਂਗੇ ਜਿਹੜੀਆਂ ਪੁੱਠੀਆਂ ਕਰੀਆਂ ਮੈਂ, ਇਹ
ਸਾਈਕਲ ਕਿਹੜੀ ਲਾਉਂਦੇ ਟਾਇਰ?
ਜਿਹੜੇ ਨਿਆਣੇ ਚਲਾਉਂਦੇ ਹੁੰਦੇ ਜੋੜੀਆਂ ਤਿੰਨ ਤਿੰਨ ਟਾਇਰਾਂ ਵਾਲੀਆਂ, ਉਹ ਇਹੋ ਜਿਹੀ ਵਾਲੀਆਂ ਆਉਣ ਲੱਗ ਗਈਆਂ ਹੁਣ ਯਾਰ।
ਇਹੀ ਜੀ, ਇਹੋ ਜਿਹੇ।
ਹੁਣ ਬੜੇ ਟਾਇਰਾਂ ਵਾਲੇ ਸਾਈਕਲਾਂ ਮੰਗਦੇ ਨਾਲੇ ਚੌੜੇ ਟਾਇਰਾਂ ਵਾਲੀਆਂ।
ਆ ਜਾ ਹੁਣ ਆਪਰੇਸ਼ਨ ਵਾਲਾ ਸਮਾਨ ਚੱਕਣ ਲੱਗੇ ਸਾਰੇ, ਤੂੰ ਚਾਹੀਦਾ ਲੱਗੇ ਸਮਾਨ ਤੂੰ ਆਏ ਜਾ ਕੇ ਕਹਿੰਦਾ ਲੱਗ ਆਪਰੇਸ਼ਨ ਕਰਨਾ ਹੁੰਦਾ ਕੋਈ, ਉਹੀ ਥੋੜੇ ਥੋੜੇ ਗੱਲ ਚੱਲਣਾ ਕੰਮ।
ਚੱਕਣੇ ਪੈਂਦੇ ਸਭ ਕੁਝ।
ਅੱਛਾ ਅੱਛਾ, ਲੈ ਬੱਲੇ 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 ਬੱਲੇ, ਤਾਂ ਲੰਬਾ ਚੌੜਾ ਕੰਮ ਹੈ ਇਹ ਤਾਂ। ਰੀੜ੍ਹ ਦੀ ਹੱਡੀ ਟੀਕਾ ਲਾਊਗਾ ਇਹ, ਲਾਊ ਰੀੜ੍ਹ ਦੀ ਹੱਡੀ ਟੀਕਾ ਮੈਨੂੰ ਲੱਗਦੀ। ਆਏ ਹਾਏ ਹਾਏ, ਭਾਈ ਹਥਿਆਰ ਕੱਲਾ ਕੱਲਾ ਹਰੇਕ ਚੀਜ਼ ਦਾ। ਉਹ ਪੈ ਤਾਂ ਨਿਕਲਣਾ, ਉਹ ਬੱਟਾ ਪਹਿਲਾਂ ਹੀ ਬੱਟੇ ਚੱਲਦੇ ਆ ਥੋੜੀ। ਇਹਦਾ ਫਰਕ ਫੁਰਕ ਤਾਂ ਨਹੀਂ ਹੁੰਦਾ ਕ੍ਰਾਸ ਦਾ, ਇੱਕ ਜਿਹੇ ਹੁੰਦੇ ਸਾਰੇ।
ਇੱਕ ਹੁੰਦੇ ਆ।
ਮੈਂ ਉਹੀ ਮੈਂ ਤਾਂ ਫੋਟੋ ਖਿੱਚਣ ਲੱਗਾ, ਕਹਿੰਦਾ ਇੱਕ ਜਿਹੇ ਹੁੰਦੇ। ਮੈਂ ਯਾਰ ਛੋਟੇ ਬੜੇ ਦਾ ਫਰਕ ਨਾ ਹੋਵੇ ਕੋਈ। ਇਹਦੀਆਂ ਡੱਬੀਆਂ ਜਿਹੀਆਂ ਨਿਕਲ ਗਿਰ ਗਈਆਂ ਯਾਰ ਸਵੇਰੋਂ ਇੱਕ ਪਾਸੇ ਆ।
ਡੱਬੀਆਂ ਕਿਆ ਖਤਮ ਹੋ ਗਿਆ ਤਾਂ ਘਸਾਏ ਦਿੱਤਾ ਉਹ।
ਅੱਛਾ, ਇਹਦਾ ਚੱਲਿਆ ਤਾਂ ਕੁਝ ਵੀ ਨਹੀਂ ਹੈਗਾ। ਡੇਢ ਵਿਸਵਾ ਥਾਂ ਹੁੰਦਾ ਜਿਹੜਾ ਪਨੀਰ ਭਰਨ ਦਾ, ਤਾਂ ਚੱਲੇ ਹੀ ਦੋ ਕੁ ਮਿੰਟ
ਬਿਨਾਂ ਚੱਲੇ ਦੀ ਹੋ ਗਿਆ ਕੰਮ ਜਾਂ
ਬਦਲ ਸਾਹਮਣੇ ਹੀ ਆ, ਨਿਕਲ ਗਿਰ ਗਈਆਂ ਡੱਬੀਆਂ।
ਪਹਿਲਾਂ ਹੀ ਹੋਇਆ ਹੋਣਾ ਫਿਰ।
ਆਹ ਤਾਂ ਮੈਨੂੰ ਭੂਰੀ ਕਹਿੰਦਾ ਕਹਿੰਦਾ ਕੋਈ ਮਹਾ ਨਹੀਂ, ਕੋਈ ਦਾ ਇਹਦਾ ਮਤਲਬ ਨਹੀਂ ਹੋਣਾ ਹੈਗਾ। ਆਹ ਤਾਂ ਠੀਕ ਹੈ ਇੱਧਰ ਵਾਲਾ।
ਇਹ ਵੀ ਹੁਣ ਨਹੀਂ ਜਾਊਗਾ, ਗਾਹਾਂ ਨੂੰ ਚਲੇ ਜਾਊ ਮਾੜਾ ਜਿਹਾ।
ਅੱਛਾ ਅੱਛਾ, ਐ ਨਿਕਲਦਾ ਇਹ ਯਾਰ।
ਉਹ ਚੱਲੇ ਤੇ ਜਦੇ ਖਿੰਡ ਗਿਆ ਇਹ, ਉਹ ਮੂੰਹ ਨਿਕਲਦਾ ਨਹੀਂ ਹੈਗਾ।
ਆਇਆ ਹੁੰਦਾ ਤਾਂ ਹੀ ਕੋਈ ਆਊਗਾ ਸਾਡੇ ਕੋਲ,
ਅੱਛਾ, ਤੂੰ ਫਿਰ ਤਾਂ ਮੈਨੂੰ ਟਾਈਮ ਹੀ ਲਾਉਂਦਾ ਲੱਗਦਾ ਇਹਦੇ ਪਰ।
ਤਾਂ ਹੀ ਕੋਈ ਆਊਗਾ ਭਾਈ।
ਸੱਟ ਉਹ ਮਾਰੀ ਨਹੀਂ ਹੈਗੀ ਤੁਸੀਂ, ਲੋਹਾਰ ਵਾਲੀ ਸੱਟ ਵੱਜੀ ਨਹੀਂ ਤੇ ਸੁਨਿਆਰ ਵਾਲੀ ਉਹ ਮਾਰਦਾ ਹਲੇ। ਇਹ ਜਿੱਕਣਾ ਪਹਿਲਾਂ ਡੱਬੀ ਵੀ ਮਾਰਦਾ ਸੱਟ ਟੁੱਕਣੀ ਚੱਕਲੋ ਇਧਰ ਨੂੰ।
ਇਹਨੂੰ ਫੜ ਕੇ ਬੈਠ ਤੂੰ, ਉੱਪਰ ਚੱਕ ਲਾ, ਇੱਥੇ ਰੱਖ,
ਲਓ ਜੀ, ਚਲੋ ਇਹ ਲੈ ਲੈ ਦੱਸ ਤੂੰ ਇੱਥੇ ਹੁਕਮ ਕਰ।
ਖਿੱਚਣਾ ਨਹੀਂ, ਐ ਇੱਥੇ ਰੱਖਣਾ, ਇੱਥੇ
ਅੱਛਾ, ਉਹਦੇ ਪਰ ਰੱਖਣਾ, ਮੈਂ ਕਿਹਾ ਘਰੇ ਗਲੀ ਜੀ ਰੱਖਣਾ, ਉਹ ਵੀ ਥੱਲੇ ਨਿਕਲੂ। ਹਾਂ ਚੱਲ ਚੱਲ। ਹੂੰ, ਨਹੀਂ ਫਰਕ ਨਹੀਂ ਪਿਆ, ਫਰਕ ਨਹੀਂ ਪਿਆ।
ਐ ਨਹੀਂ ਆਉਣਾ, ਐ ਨਹੀਂ ਆਉਣਾ, ਇਹਨੇ ਨਹੀਂ ਆਉਣਾ ਹੁਣ, ਇੱਦਾਂ ਹੀ ਜਾਂਦੀ ਡੱਬੀ ਹੁਣ ਕੰਨ ਨਾਲ ਨਹੀਂ ਆਉਣਾ ਕੁਛ ਵੀ।
ਘਣ ਚੱਕਾਂ ਫਿਰ ਘਣ, ਉਹ ਦੂਈ ਕੱਢ ਲੈ ਪਹਿਲਾਂ।
ਟੇਢਾ ਹੋ ਗਿਆ ਮੁੰਜਰਾ ਇਹ,
ਨਹੀਂ ਬਾਈ ਮੰਨਦਾ ਹੈਗੀ, ਉਹ ਤਾਂ ਕੱਢਤੀ ਜਾੜ ਜੀ ਨੇ ਇੱਕ ਪਰਲੇ ਪਾਸੇ, ਨਹੀਂ ਦੂਏ ਪਾਸੇ ਨੂੰ ਫੇਰ ਠੋਕ, ਫੇਰ ਉਧਰ ਸੈੱਟ ਕਰਕੇ ਲਿਆਈ ਨੂੰ।
ਹੁਣ ਕੁਛ ਨਹੀਂ ਸੱਟ ਹੋਣਾ, ਹਾਂ ਜਾਊਗੀ ਹੁਣ
ਉਹ ਦੱਸੂਗਾ ਹੁਣ ਮੇਰੇ ਕੋਲ ਜਾਂ ਫੋਨ ਆਊਗਾ, ਮੇਰੇ ਕੋਲ ਤਾਂ ਫੋਨ ਨਿਕਲ ਗਿਆ ਬੰਦੇ ਦਾ, ਉਲਝਿਆ ਪਿਆ ਮੈਂ ਤਾਂ ਆਪ। ਹੁਣ ਉਹਦਾ ਕੱਦਾ ਸੀ ਨਿਬੇੜ ਦੇਣਾ ਤਾਂ ਕੰਮ, ਹੁਣ ਉਹਦਾ ਕੰਮ ਕੱਦਾ ਨਿਬੇੜ ਦੇਣਾ ਤਾਂ, ਹੁਣ ਤਾਂ ਉਹ ਯਾਦ ਕਰੂਗਾ ਮੈਨੂੰ ਤਾਂ ਫੋਨ ਨੰਬਰ ਆਊਗਾ ਮੇਰੇ ਕੋਲ
ਬਾਹਰ ਵਾਲਾ
ਬਾਹਰ ਵਾਲਾ। ਬਾਈ ਆਹ ਤਾਂ ਪਿਆ ਇਹਨੇ ਯਾਰ, ਖਰਾਬ ਕਾਹਦੇ ਹੋ ਜਾਂਦਾ ਇਹ?
ਖਰਾਬ ਹੋਊਗਾ ਤਾਂ ਹੀ ਕੋਈ ਆਊਗਾ ਮਾਸੜ।
ਅੱਛਾ,
ਤੂੰ ਕਹਿੰਦਾ ਵੀ ਖਰਾਬ ਹੀ ਨਾ ਹੋਵੇ ਚੀਜ਼।
ਖਰਾਬ ਹੋਣਾ ਹੀ ਇਹਦਾ, ਗਰੀਸ ਨਹੀਂ ਮਾਰਨਾ ਸੀ।
ਠੀਕ ਹੈ।
ਉਹ ਵੀਰੇ ਦਾ ਮੁੱਕ ਗਿਆ ਰੌਲਾ ਤਾਂ ਕਿਤੇ ਕਹਿੰਦੇ।
ਨਹੀਂ ਨਹੀਂ, ਕੋਈ ਰੌਲਾ ਨਹੀਂ ਹੈਗਾ, ਠੀਕ ਹੈ। ਇਹ 'ਚ ਗੋਲੀਆਂ ਹੁੰਦੀਆਂ।
ਹੋਰ
ਅੱਛਾ, ਉਹਦੇ ਵਿੱਚ ਤਾਂ ਨਿਕਲੀ ਨਹੀਂ ਕੋਈ।
ਕਾਹਦੇ ਚੋਂ
ਆਹ ਜਿਹੜੇ ਭੰਨਿਆ ਨਾ
ਤਾਂ ਹੀ ਚੱਲਦਾ ਤਾ ਨਾ ਉਹ,
ਨਹੀਂ ਚੱਲਦਾ ਤਾ।
ਤਾਂ ਹੀ ਬਦਲਿਆ ਫਿਰ ਉਹ ਜੀ ਗੋਲੀ ਨਿਕਲੀ।
ਅੱਛਾ,
ਗੋਟੀ ਹੈ ਗੋਟੀਆਂ ਦਾ ਮਾਸੜ ਇਹਨੂੰ ਕਰਾ ਥੋੜਾ ਜਿਹਾ ਉਧਰੋਂ ਹੱਥ ਕਰ।
ਹਾਂਜੀ ਹਾਂਜੀ। ਹੈਂ, ਹਾਂ,
ਅੱਛਾ ਤੇ ਪਰੇ
ਮੈਨੂੰ ਨਹੀਂ ਇੰਨੀ ਦਿਖਦੀ ਨੇੜੇ ਤੇ ਐਨ ਛਿਲਤ,
ਨਾ
ਲੈ
ਇੰਨੀ ਨਿਗਾਹ ਕੰਮ ਨਹੀਂ ਕਰੀ। ਡੇਢ ਨੰਬਰ ਢਾਈ ਦੀ ਐਨਕ ਲੱਗੀ ਵੀ ਹੈ।
ਢਾਈ ਨੰਬਰ ਦੀ
ਡੇਢ ਨੰਬਰ ਢਾਈ
ਹਾਂ
ਇਹ ਵੀ ਕੰਮ ਹੈ ਮਸਲੇ ਯਾਰ।
ਇੱਥੇ ਰੱਖ ਲਈ ਗਈ
ਹਾਂ ਹਾਂ, ਇੱਕ ਨੇ ਬੈਗੀ ਡੱਗੀ ਹੈ,
ਆ ਦੇ ਕਿਤੇ ਫਰਕ ਆ, ਮੈਂ ਤੈਨੂੰ ਕਿਹਾ ਤਾ ਨਾ, ਹੁਣ ਡੱਬੀ ਪੈਣੀ ਨਹੀਂ ਹੈਗੀ ਇਹਦੇ, ਇਹ ਟਾਈਟ ਹੋ ਜਾਣਾ। ਲੈ ਲੰਘਾ ਤਾ ਇਹਨੇ,
ਮਰਨ ਮੇਰੇ
ਇਹ ਲੋਕ ਨਹੀਂ ਪੈਣਾ ਹੁਣ, ਹੁਣ ਲੱਗਦੀ ਔਖਾ ਕਰੂਗਾ।
ਗੋਟੀ ਤਾਂ ਨਹੀਂ ਹੁੰਦੀ
ਉਧਰ ਲੋਕ ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਗਈ ਦੁਕਾਨੇ।
ਦੇਖਦੇ ਆ, ਨਹੀਂ ਪੈਣਾ, ਮੁਸ਼ਕਲ ਆ। ਇੱਧਰ ਤਾਂ ਪਿਆ, ਇੱਧਰ ਠੀਕ ਆ।
ਗੋਟੀ ਦਾ ਡਰ ਹੁੰਦਾ ਮੁਸ਼ਕਿਲ ਲੱਭਦੇ ਨਾਲ ਬਾਅਦ ਚ
ਹੈਂ?
ਮੈਂ ਗੋਟੀ ਤੇ ਲਾਉਂਗਾ।
ਹੋ ਗਈ ਅੰਕਾ ਲਾ ਦੂੰਗਾ, ਨਹੀਂ ਹੋਰ ਕਿਆ ਕਰਨਾ ਹੁਣ। ਤਾਂ ਹੀ ਲਾਓ ਇਹਨੂੰ, ਪਹਿਲਾਂ ਹੈ ਨਹੀਂ ਇਹਨੂੰ ਇੱਧਰ ਡੱਬੀ ਨੂੰ, ਤੇ ਮੂੰਹ ਇਹਦਾ ਇਕੱਠਾ ਹੋਇਆ ਵਾ ਖੁੱਲਣੇ ਵਾਲਾ, ਇੱਥੇ ਫਰਕ ਪੈਂਦਾ ਇਹਨੂੰ।
ਅੱਛਾ,
ਆਹ ਜਿਹੜਾ ਮੂੰਹ ਇਕੱਠਾ ਹੋਇਆ ਵਾ, ਆਹ ਠੀਕ ਆ, ਆਹ ਇਕੱਠਾ ਹੋਇਆ ਵਾ।
ਮੈਂ ਇੱਥੇ ਲੋਕ ਪੈਂਦਾ ਨਹੀਂ ਹੈਗਾ, ਝੀਰੀ ਦਿੱਤੀ ਹੁੰਦੀ ਹੈਗੀ ਹੈ।
ਹੂੰ ਉਹ ਝੀਰੀ ਤਾਂ ਹੁੰਦੀ ਆ, ਮੂੰਹ ਇਕੱਠਾ ਹੋਇਆ ਵਾ ਇਹਦਾ ਯਾਰ।
ਹਾਂ, ਨਾਲ ਟਾਂਕਾ ਲਾ ਦੇ, ਉਹਨਾਂ ਤੋੜਦੀ ਹੁਣ ਤੈਨੂੰ ਫੇਰ
ਦੇਖ ਲਾ ਕੁਛ ਕਰਕੇ,
ਇੱਥੇ ਦੇ ਕੋਲ ਤੂੰ ਮੂੰਹ ਖੋਲ ਦੂੰਗਾ।
ਮੂੰਹ ਤਾਂ ਖੁੱਲ ਜਾਂਦਾ, ਪਰ ਛੱਡ ਹੁਣ ਰਹਿਣ ਦੇ। ਹੁਣ ਤਾਂ ਕਹਿ ਦਿੱਤਾ ਕਿਤੇ ਉਹੀ ਕੰਮ ਹੋ ਜਾਣਾ, ਗਰਦਨ ਹੀ ਟੁੱਟ ਗਈ ਤਾਂ ਮੈਨੂੰ ਕਹੀ ਜਾਣਾ।
ਹੂੰ, ਉਹੀ ਤਾਂ ਹੈ।
ਨਵਾਂ ਲਿਆ ਉਹਨਾਂ ਨੇ।
ਨਵਾਂ ਲਿਆਉਂਗਾ, ਨਵਾਂ ਹੀ ਲਿਆਂਦਾ ਹੁਣ, ਪੁਰਾਣਾ ਇਹ।
ਕਿਆ ਉਹ ਨਵਾਂ ਲੈਂਦੀ ਕੰਪਨੀ ਆ?
ਹਾਂ,
ਉਹ ਪੁਰਾਣੀ ਤਾਂ ਹੈਗੀ ਆ।
ਤੇਰੀਆਂ ਗੱਲਾਂ ਗੱਲ ਹੈ।
ਹੋਰ ਕਿਆ?
ਐਨਕ ਲਾ ਕੇ ਦੇਖਾ ਜਿਹੜੀ ਅੱਡੀ ਲਾਈ ਸਿਰ ਪਰ।
ਕੌਣ ਕਹਿੰਦਾ ਨਵੀਂ ਆ ਉਹ?
ਹੋਰ ਕੌਣ ਹੁੰਦਾ ਸੀ? ਮੈਂ ਜਿਹੜਾ ਲੈ ਕੇ ਆਊਗਾ ਤਾਂ ਨਵੀਂ ਹੈ, ਤੈਂ ਤਾਂ ਕਹਿਣਾ ਹੀ ਨਵੀਂ ਨਹੀਂ ਹੈਗੀ।
ਲੈ, ਤੂੰ ਤਾਂ ਬਹੁਤ ਕਹੂੰਗਾ।
ਤੂੰ ਤਾਂ ਤੂੰ ਵੀ ਹੋਊਗਾ ਨਾ।
ਗੱਲਾਂ ਮਾਰੀ ਜਾਂਦੇ, ਨਵੀਂ ਨੂੰ ਵੀ ਪੁਰਾਣੀ ਦੱਸੀ ਜਾਂਦੇ ਆ, ਪੁਰਾਣੀ ਉਹ ਬਸ ਕਰ, ਇੱਕ ਨੇ ਕਹਿੰਦੇ ਹੁੰਦੇ ਸੀ ਪੁਰਾਣਾ ਕਰਾਓ ਜਾ ਇਹਦੇ ਚ।
ਪੁਰਾਣਾ ਕਰੋਸ ਚੱਕ ਲਿਆ ਤੂੰ। ਮੈਂ ਤੂੰ ਉੱਧਰ ਸਿੱਧਾ ਉੱਧਰ।
ਯਾਰ ਤੁਸੀਂ ਕਿਸੇ ਦੀ ਚੀਜ਼ ਤਾਂ ਖੜਦੇ ਹੁੰਦੇ ਕਰੋ, ਵਿਆਹ ਚੀਜ਼ ਆ ਗਈ ਮੈਂ ਚੱਕ ਲਓ ਉਹਨੂੰ ਹੈ।
ਹਾਂ ਹੋਰ ਚੱਜ ਦੀ ਕੋ ਮੋਟਰਸਾਈਕਲ ਰੱਖ ਲਓ।
ਲੈ ਮੋਟਰਸਾਈਕਲ ਰੱਖ ਲਓ ਚੱਜ ਦਾ, ਦੇ ਗੱਲਾਂ ਦੇਖ ਲਾ, ਮੋਟਰਸਾਈਕਲ ਚੱਕ ਲੇਗਾ ਪਿੱਛੇ ਦੇ ਕੁਛ ਨਹੀਂ ਯਾਰ ਤੁਹਾਡੇ ਕੋਲ ਵੀ।
ਭਜਨ ਬੰਦ।
ਭਾਜਾਨ ਮੋਟਰਸਾਈਕਲ ਤਾਂ ਖੜੇ ਆ ਉੱਥੇ,
ਗਿਆ ਹੋਣਾ ਕਿਤੇ ਨੇ ਰੋਟੀ ਖਾਣ ਗਿਆ ਹੋਣਾ ਸਾਲਾ।
ਇਹਦੇ 'ਚ ਬਹੁਤ ਜਗ੍ਹਾ
ਮਾਲ ਵੀ ਨਹੀਂ ਹੈਗਾ ਬਾਹਰ। ਕਾਹਦੇ ਨੀ ਨਿਕਲੀ ਡੱਬੀ ਦੱਸ ਹੁਣ। ਆਹ ਦੇ ਕਿੱਥੇ ਫਿਰਦੀ ਆ ਇਹ, ਕਿੰਨੀ ਟੇਢੀ ਆ ਉਹਦੇ, ਕਿੰਨੀ ਟੇਢੀ ਆ ਇਹ।
ਲੈ। ਅੱਛਾ
ਦਿਖਦੀ ਟੇਢੀ ਤੈਨੂੰ ਪਤਾ ਨੀ ਲੱਗਣਾ ਟੇਢੀ ਕਿਹਨੂੰ ਕਹਿੰਦੇ ਮੈਂ। ਇਹ ਫਰਕ ਹੁੰਦਾ ਇਹਦਾ, ਤਾਂ ਤੇ ਨਿਕਲਦੀ ਡੱਬੀ ਉਹ। ਇਹਨੇ ਪੰਗਾ ਪਾਉਣਾ ਮੇਰੀ ਜਾਨ ਨੇ ਬਹੁਤ ਤਕੜਾ।
ਨਹੀਂ ਫਰਕ ਹੈ ਇਹਦੇ ਵਿੱਚ ਤਾਂ ਪਈ ਦੂਈ ਵੀ ਨਹੀਂ ਹੈਗੀ ਉਹ।
ਉਹ ਖੜ ਜਾ ਮੱਛੜ, ਗੱਲ ਹੋਰ ਆ ਯਾਰ, ਤੂੰ ਸਮਝਦਾ ਨੀ ਗੱਲ ਨੂੰ। ਉਹ ਟੇਢਾ ਉਹ ਜੁਗਾੜ ਹੋਇਆ ਵਾ, ਉਹਨੇ ਗੋਲੀਆਂ ਖਿਲਾਰ ਕੇ ਮਾਰਨੀ ਇਹਦੇ। ਕੰਮ ਖਰਾਬ ਹੋ ਜਾਣਾ ਇਹਦਾ ਬਹੁਤ ਕੰਮ ਇਹਦਾ। ਇਹਨੇ ਗਰਮ ਹੋਣਾ ਕਰਾਓ, ਇਹਨੇ ਰਹਿਣਾ ਕੋਈ ਨੀ।
ਅੱਛਾ
ਕਾਹਤੇ ਹੋਣਾ ਹੁਣ ਦੱਸ ਲਾ, ਦੱਸ ਕਾਹਤੇ ਹੋਣਾ।
ਕਾਹਤੇ?
ਇਹਦਾ ਮੂੰਹ ਵੱਟ ਹੋਇਆ ਵਾ। ਡੱਬੀ ਜਿਹੜੀ ਟਾਇਟ ਨਿਕਲਦੀ ਉਹ ਨਾ ਚੁੱਕਣਾ ਨਿਕਲਦੀ ਆ, ਤਾਂ ਨਿਕਲਦੀ ਆ। ਇਹਨੇ ਗਰਮ ਹੋਣਾ ਵਾ। ਇੰਨਾ ਟਾਈਟ ਨਹੀਂ ਹੋਣਾ ਉਹਨੇ ਕਰਾਓ।
ਲੋ ਜੀ ਪਹੁੰਚ ਗਏ ਫੇਰ ਮੋਟਰ ਪਰ। ਤਕਰੀਬਨ ਸਾਢੇ ਕੁ ਚਾਰ ਦਾ ਟਾਈਮ ਹੋ ਗਿਆ। ਹੁਣ ਦੱਖਣ ਥੋੜ੍ਹਾ ਜਿਹਾ ਦਬ ਗਿਆ, ਹੁਣ ਦੇਖੋ ਘਟ ਗਿਆ ਹਵਾ। ਹੁਣ ਆਪਾਂ ਕਰਦੇ ਸਪਰੇਅ ਥੋੜ੍ਹੀ ਜਿਹੀ ਜਿਹੜੀ ਉਹਦੇ 'ਤੇ ਕਰਨੀ ਤਾਕਤ ਦੀ। ਬਾਕੀ ਫਲ ਬਹੁਤ ਝੜਿਆ ਬਾਈ, ਅੰਬ ਜਿਹੜਾ ਲੱਗਿਆ ਵਾ ਤਾਂ ਆਪਣੇ ਨੇਰੀਆਂ ਆਈਆਂ ਹੀ ਬਹੁਤ ਆ, ਨੇਰੀਆਂ ਕਰਕੇ ਸਾਰਾ ਹੀ ਝਾੜਦਾ। ਦੇਖੋ ਕਿਹੜੇ ਹਿਸਾਬ ਗਿਰੀਆਂ ਹੋਈਆਂ, ਬਹੁਤ ਚੱਕ ਲੀਆਂ ਵੀ ਥੱਲੇ ਦੇ ਇੱਕਣੇ ਉਹ ਪਰਲੇ ਅੰਬਾਂ ਦੇ ਵੇਖਣ ਨਹੀਂ, ਫਲ ਲੱਗਿਆ ਬਹੁਤ ਹੈ ਇਹਦੀ। ਚਲੋ ਕਰਦੇ ਜੀ ਤਾਕਤ ਦੀ ਸਪਰੇਅ ਜਿਹੜੀ ਆਪਾਂ ਨੇ ਪਹਿਲਾਂ ਵੀ ਕਰੀ ਤੀ, ਉਹਦਾ ਵੀ ਬਹੁਤ ਰਿਜ਼ਲਟ ਵਧੀਆ ਰਿਹਾ ਤਾ, ਉਹੀ ਆਪਾਂ ਨੇ ਫੇਰ ਕਰਨੀ ਹੈ ਤੇਰਾਂ ਜ਼ੀਰੋ ਪੰਤਾਲੀ ਵਾਲੀ। ਇਹ ਆਹ ਅੱਧਾ ਕੁ ਪੈਕਟ ਬਚਿਆ ਵਾ ਤਾਂ ਚਲੋ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਕੇ ਅਗਲੇ ਕਰ ਦੇਣਾ, ਬਾਕੀ ਫੇਰ ਕਰਾਂਗੇ ਬਾਜਰੇ ਪਰ। ਬਾਜਰੇ ਵਾਸਤੇ ਪੈਕਟ ਆਪਾਂ ਲਿਆਵਾਂਗੇ ਇੱਕ ਹੋਰ ਵੀ। ਚਲੋ ਠੀਕ ਹੈ ਜੀ, ਕਰਦੇ ਨਾਲੇ ਦਿਖਾਉਂਦੇ ਤੁਹਾਨੂੰ ਚਰੀ ਦਾ।
ਲਓ ਜੀ, ਕਰਨਾਲ ਕੇ ਜਗ੍ਹਾ ਹੈ, ਇੱਕ ਪੰਪ ਕਿਤੇ ਸਰ ਜਾਂਦਾ ਬਹੁਤ ਵਧੀਆ। ਹਲੇ ਨਿਊਜ਼ ਲਈ ਆਪਣੇ ਕੋਲ ਦੂਈ ਹੈਗੀ ਵੀ ਆਹ ਫੁਆਰੇ ਵਾਲੀ ਗਲੇ ਵਧੀਆ ਗਿਰਦੀ ਸੋਹਣਾ ਪਾਣੀ ਐਨ ਉੱਪਰ, ਚਰੀ ਦਾ ਪੱਤਾ ਗਿੱਲਾ ਹੁੰਦਾ ਐਨ ਪੂਰਾ। ਵੈਸੇ ਘੋਲ ਕਰ ਗਿਆ ਆਪਾਂ ਸੁੰਡੀ ਵਾਲੀ ਜੇ ਪੈ ਜਾਂਦੀ ਨਾ ਵਿੱਚ ਲੋਟ ਦੀ, ਕਿਉਂ ਕਈ ਕਈ ਦੇਖਿਆ ਇੱਕ ਦੋ ਕੁ ਡੱਕੇ ਆਪਾਂ ਕੋਲ ਆਏ ਆ ਜਿਨ੍ਹਾਂ ਪਰ ਕਾਲੀ ਜੀ ਹਾਈ ਜੀ ਮੰਗਣ ਹਵਿਆ ਜਿਹਾ ਹੁੰਦਾ, ਉਹ ਸੁੰਡੀ ਦੇ ਵਿੰਗਣਾ ਮੁੰਗਣਾ ਜਿਹਾ ਹੁੰਦਾ, ਪਤਾ ਲੱਗ ਜਾਂਦਾ ਵੀ ਕਿਸੇ ਕਿਸੇ ਪਰ ਹਲੇ ਹੈਗੀ ਹੈ। ਇੱਥੇ ਥੋੜ੍ਹੀ ਸਿੱਧੀ ਆ ਇੱਕ, ਇਹ ਅੱਧਾ ਪੌਣਾ ਕੁ ਵਿਸਾ ਤੋਂ ਇੱਥੇ ਤੂੜੀ ਜੀ ਸੀ, ਉਹਦੇ ਕਰਕੇ ਫਰਕ ਹੈ। ਚਲੋ ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।